ਬੰਦਾ ਆਪਦੇ ਖੇਤ ਨੂੰ ਜਾਂਦਾ, ਰੱਬ ਰੱਬ ਕਰਦੇ ਜਾਓ, ਰੱਬ ਰੱਬ ਕਰਦੇ ਜਾਓ, ਘਰੇ ਆ ਜਾਓ। ਹੁਣ ਤਾਂ ਮੇਰੀਆਂ ਬੀਬੀਆਂ ਭੈਣਾਂ ਗੁਰਦੁਆਰੇ ਮੱਥਾ ਜਾਂਦੀਆਂ ਟੇਕਣ, ਜੇ ਤਾਂ ਮੈਂ ਕਿਤੇ ਮਿਲ ਜਾਂ ਜਾਂ ਦਿਸ ਜਾਂ, ਫਿਰ ਤਾਂ ਐਂ ਜੇ ਸਾਈਂ ਮਾਈ ਜੀ ਮੂੰਹ ਐਂ ਨੂੰ ਕਰ ਲੂ, ਕੋਈ ਐਂ ਨੂੰ, ਫਿਰ ਤਾਂ ਭੱਜ ਆਉਂਦੀਆਂ ਨੇ। ਨਹੀਂ ਫਿਰ ਵਿਹੜੇ ਦੇ ਵਿੱਚ ਆ ਕੇ ਖੜ੍ਹਦੀਆਂ ਨੇ, ਜਿਵੇਂ ਗਿੱਧਾ ਪਾਉਣਾ ਹੁੰਦਾ। ਖੜ੍ਹ ਕੇ ਫਿਰ ਗੱਲਾਂ ਮਾਰਦੀਆਂ ਨੇ, ਸਾਰੇ ਪਿੰਡ ਦੀਆਂ ਗੱਲਾਂ ਕਰਦੀਆਂ ਨੇ, ਫਲਾਨਾ ਐਂ ਹੋ ਗਿਆ, ਢਿਮਕਾ ਐਂ ਹੋ ਗਿਆ। ਜੇ ਸੀ I D ਲੈਣੀ ਹੋਵੇ ਬੁੜੀਆਂ ਤੋਂ ਲੈਣੀ ਹੈ, ਸਾਰੇ ਪਿੰਡ ਦੀ ਸੀ I D ਦੇ ਦੇਣਗੀਆਂ ਤੁਹਾਨੂੰ। ਅਤੇ ਐਂ ਨਹੀਂ ਵੀ ਮੈਂ ਮੱਥਾ ਟੇਕਣ ਆਈ ਹਾਂ, ਇਹ ਤੋਂ ਕੁਛ ਲੈਣ ਆਈ ਹਾਂ, ਮੱਥਾ ਟੇਕ ਕੇ ਗੁਰੂ ਚਰਨਾਂ ਵਿੱਚ ਆਪਣੇ ਵਾਪਸ ਆਪਣੇ ਘਰਾਂ ਨੂੰ ਜਾਵਾਂ, ਫਿਰ ਤਾਂ ਕਿੱਡੀ ਸੋਹਣੀ ਗੱਲ। ਪਰ ਨਹੀਂ, ਫਿਰ ਜੇ ਕੋਈ ਰਾਹ 'ਚ ਮਿਲ ਗਈ, ਉਹਦੇ ਕੋਲ ਖੜ੍ਹ ਗਈ, ਜਾਣੇ ਸਾਰੇ ਪਿੰਡ ਦੀਆਂ ਬੁੜੀਆਂ ਨਾਲ ਗੱਲਾਂ ਕਰਦੀਆਂ, ਜਾਣੇ ਗੱਲਾਂ ਕਰਦੀਆਂ ਆਉਣੀਆਂ। ਉਹ ਜਿਹੜਾ ਮੱਥਾ ਟੇਕਣ ਦਾ ਰਾਹ 'ਚ ਹੀ ਗੁਆਚ ਗਿਆ, ਜਿਹੜਾ ਲਿਆ ਸੀ ਉਹ ਤਾਂ ਰਾਹ 'ਚ ਹੀ ਰਹਿ ਗਿਆ। ਤੇ ਸਤਿਗੁਰੂ ਕਹਿੰਦੇ ਨੇ, ਕਹਿੰਦੇ ਉਹ ਅਵਿਨਾਸ਼ੀ ਹੈ, ਉਹ ਨਾਸ ਤੋਂ ਰਹਿਤ ਹੈ, ਉਹਦੇ ਕੋਲੇ ਜਿਹੜਾ ਜਾਊਗਾ ਉਹ ਵੀ ਨਾਸ ਤੋਂ ਰਹਿਤ ਹੋ ਜਾਊਗਾ। ਉਹਦੇ ਕੋਲੇ ਜਾਣ ਨਾਲ, ਉਹਦਾ ਸਿਮਰਨ ਕਰਨ ਨਾਲ ਕਹਿੰਦੇ ਸਾਰੇ ਤਰ੍ਹਾਂ ਦੇ ਸੁੱਖ ਹੀ ਸੁੱਖ ਪ੍ਰਾਪਤ ਹੋਣਗੇ। ਅਵਿਨਾਸ਼ੀ ਜੀਵਨ ਕੋ ਦਾਤਾ ਸਿਮਰਤ ਸਭ ਮਲ ਕੋਈ, ਜਿਹਦਾ ਸਿਮਰਨ ਕਰਨ ਦੇ ਨਾਲ ਸਾਰੇ ਵਿਕਾਰ, ਸਾਰੇ ਦੁੱਖ ਦਲਿੱਦਰ ਨਾਸ ਹੋ ਜਾਂਦੇ ਆ। ਪਰ ਗੁਰੂ ਕੇ ਪਿਆਰਿਓ, ਹੋਣਗੇ ਤਾਂ ਤਾਂ ਜੇ ਆਪਾਂ ਮਰਜ਼ਾਦਾ ਤੇ ਚੱਲਾਂਗੇ, ਫਿਰ ਹੋਣਗੇ। ਅਵਿਨਾਸ਼ੀ ਜੀਵਨ ਕੋ ਦਾਤਾ ਸਿਮਰਤ ਸਭ ਮਲ ਕੋਈ, ਗੁਣ ਨਿਧਾਨ ਭਗਤਨ ਕੋ ਬਰਤਨ। ਇਹ ਵਾਹਿਗੁਰੂ ਪਰਮੇਸ਼ਰ ਦੇ ਗੁਣ ਨਿਧਾਨ ਖਜ਼ਾਨਾ ਜਿਹੜਾ ਇਹ ਬਿਰਲਿਆਂ ਦੇ ਹਿੱਸੇ ਆਉਂਦਾ ਹੈ। ਭਗਤਨ ਕੋ ਬਰਤਨ ਬਿਰਲਾ ਪਾਵੈ ਕੋਈ, ਇਹਨੂੰ ਬਿਰਲਾ ਹੀ ਪ੍ਰਾਪਤ ਕਰਦਾ ਹੈ, ਆਮ ਨਹੀਂ ਕਰ ਸਕਦੇ। ਆਮ ਸਾਰੇ ਤੁਰੇ ਫਿਰਦੇ ਆ, ਨਹੀਂ ਕਰ ਸਕਦੇ। ਸਤਿਗੁਰੂ ਕਹਿੰਦੇ ਆ, ਕਹਿੰਦੇ ਮੇਰੇ ਮਨ, ਇਹ ਮੇਰੇ ਮਨ, ਇੱਧਰ ਉੱਧਰ ਨਾ ਜਾ, ਇੱਧਰ ਉੱਧਰ ਨਾ ਭਟਕ। ਕੀ ਕਰ, ਹੇ ਮੇਰੇ ਮਨ, ਮੇਰੇ ਮਨ ਜਪ ਗੁਰੂ ਗੋਪਾਲ ਪ੍ਰਭ ਸੋਈ। ਉਹ ਗੁਰੂ ਦਾ ਜਾਪ ਕਰ ਜੋ ਸਭ ਨੂੰ ਪਾਲਣਹਾਰ ਹੈ, ਜੋ ਸਭ ਨੂੰ ਰਿਜ਼ਕ ਦੇਣ ਵਾਲਾ ਹੈ, ਜਿਹਦੇ ਕੋਲ ਜਾ ਕੇ ਕੋਈ ਖਾਲੀ ਨਹੀਂ ਰਿਹਾ। ਜਿਹੜਾ ਪਾਪ ਕਰਦਾ ਉਹਨੂੰ ਵੀ ਰਿਜ਼ਕ ਦਿੰਦਾ ਹੈ, ਜਿਹੜਾ ਪੁੰਨ ਕਰਦਾ ਉਹਨੂੰ ਵੀ ਰਿਜ਼ਕ ਦਿੰਦਾ। ਇੱਕ ਵਾਰੀ ਮੂਸਾ ਕਹਿਣ ਲੱਗਾ ਜੀ ਇਹ ਮੈਨੂੰ ਦਿਓ ਡਿਊਟੀ। ਕਾਹਦੀ? ਕਹਿੰਦਾ ਰਿਜ਼ਕ ਮੈਂ ਦੇਊਂ ਸਾਰਿਆਂ ਨੂੰ। ਕਹਿੰਦਾ ਤੇਰੇ ਤੋਂ ਦਿੱਤਾ ਨਹੀਂ ਜਾਣਾ। ਕਹਿੰਦਾ ਨਾ। ਕਹਿੰਦਾ ਚੰਗਾ ਤੈਨੂੰ ਦਿੱਤੀ ਡਿਊਟੀ। ਤੇ ਰਿਜ਼ਕ ਦਿੱਤਾ ਉਹਨੇ। ਕੋਈ ਵਿਕਾਰੀ ਬੰਦਾ ਸੀ, ਉਹ ਵਿਕਾਰ ਕਰ ਰਿਹਾ ਸੀ, ਉਹਨੂੰ ਰਿਜ਼ਕ ਨਹੀਂ ਦਿੱਤਾ, ਟਾਲਤਾ।
ਜਦੋਂ ਟਾਲਤਾ, ਪਰਮਾਤਮਾ ਕੋਲੇ ਆਇਆ, ਕਹਿੰਦੇ ਹਾਂ ਵੀ ਰਿਜ਼ਕ ਦੇਤਾ ਸਭ ਨੂੰ? ਕਹਿੰਦਾ ਜੀ ਦੇਤਾ। ਕੋਈ ਰਿਹਾ ਤਾਂ ਨਹੀਂ? ਕਹਿੰਦਾ ਨਾ, ਕੋਈ ਨਹੀਂ ਰਿਹਾ, ਸਭ ਨੂੰ ਦੇਤਾ। ਪਰਮਾਤਮਾ ਨੇ ਅੰਦਰ ਧਿਆਨ ਹੋ ਕੇ ਦੇਖਿਆ, ਉਹ ਕਹਿੰਦੇ ਪਾਗਲਾ, ਰਹਿੰਦੇ ਆ ਕਿਹੜਾ ਫਲਾਨਾ? ਕਹਿੰਦਾ ਜੀ ਉਹ ਤਾਂ ਗੁਨਾਹੀ ਆ, ਉਹ ਤਾਂ ਪਾਪੀ ਆ। ਕਹਿੰਦੇ ਫਿਰ ਜੇ ਅਸੀਂ ਪਾਪੀ ਪੁੰਨੀ ਦੇਖਣ ਲੱਗੇ ਤਾਂ ਫਿਰ ਤਾਂ ਦੁਨੀਆ ਭੁੱਖੀ ਮਰ ਜੂ, ਫਿਰ ਤਾਂ ਪੁੰਨੀ ਕਿਹੜਾ? ਪਾਪੀ ਤਾਂ ਬਾਹਲੇ ਆ, ਪੁੰਨੀ ਘੱਟ ਹੈ। ਅਸੀਂ ਤਾਂ ਸਾਡੀ ਡਿਊਟੀ ਹੈ, ਅਸੀਂ ਰਿਜ਼ਕ ਦੇਣਾ ਹੈ। ਕੋਈ ਪੁੰਨ ਕਰਦਾ, ਕੋਈ ਪਾਪ ਕਰਦਾ, ਸਾਡੀ ਡਿਊਟੀ ਰਿਜ਼ਕ ਦੀ ਹੈ, ਅਸੀਂ ਰਿਜ਼ਕ ਦੇਣਾ ਹੈ। ਜਿਹੜਾ ਉਹਨੇ ਪੁੰਨ ਕਰਨਾ, ਪਾਪ ਕਰਨਾ, ਉਹ ਆਪਦਾ ਕਰਮ ਆਪ ਭੋਗੂਗਾ, ਮੈਂ ਨਹੀਂ ਭੋਗਣਾ, ਉਹਨੇ ਭੋਗਣਾ ਜਿਹੜਾ ਪਾਪ ਪੁੰਨ ਕਰਦਾ। ਇਸ ਕਰਕੇ ਸਤਿਗੁਰੂ ਜੀ ਕਹਿੰਦੇ ਨੇ, ਕਹਿੰਦੇ ਭਾਈ ਉਹਦਾ ਜਾਪ ਕਰੋ, ਜਾ ਕੀ ਸ਼ਰਨ ਪਿਆ ਸੁਖ ਪਾਈਆ। ਜਿਹਦੀ ਸ਼ਰਨ ਵਿੱਚ ਜਾ ਕੇ ਸਾਰੇ ਸੁੱਖ ਹੀ ਸੁੱਖ ਹੈ, ਸੁੱਖ ਹੀ ਸੁੱਖ ਹੈ, ਬਹੁੜ ਦੁੱਖ ਨਾ ਹੋਈ, ਦੁੱਖ ਕਦੇ ਹੁੰਦਾ ਵੀ ਨਹੀਂ, ਦੁੱਖ ਸੁਪਨੇ ਵਿੱਚ ਵੀ ਨਹੀਂ ਆਉਂਦਾ। ਤੇ ਗੁਰੂ ਕੇ ਪਿਆਰਿਓ, ਇੰਨੀਆਂ ਕੁ ਵਿਚਾਰਾਂ ਆਪਾਂ ਕੀਤੀਆਂ ਨੇ, ਇਹਨਾਂ ਵਿਚਾਰਾਂ ਦੇ ਉੱਤੇ ਚੱਲ ਪਈਏ ਤਾਂ ਆਪਣਾ ਆਧਾਰ ਹੋ ਜੂ, ਆਪਣਾ ਫਾਇਦਾ ਹੋ ਜੂ। ਪਰ ਅਸੀਂ ਤਾਂ ਅੱਗੇ ਪੰਚਾਇਤ ਆਈ ਮੰਨੀ, ਪੰਤਾਲਾ ਥਾਂ ਦੀ ਥਾਂ। ਅਸੀਂ ਤਾਂ ਪੰਚਾਇਤ ਨੂੰ ਮੰਨ ਲੈਂਦੇ ਹਾਂ ਤੇ ਪੰਤਾਲਾ ਉੱਥੇ ਹੀ ਹੁੰਦਾ। ਤੇ ਜਿਹੜੀਆਂ ਗੱਲਾਂ ਸੁਣ ਲਈਆਂ ਸੁਣ ਲਈਆਂ, ਉਹ ਤੋਂ ਬਾਅਦ 'ਚ ਬਸ ਨਾ ਅਸੀਂ ਕੁਝ ਕਰਨਾ ਨਾ ਧਰਨਾ। ਇਸੇ ਕਰਕੇ ਸਾਡੇ ਰੋਗ ਸੋਗ ਸਾਡੇ ਨਾਲ ਹੀ ਰਹਿੰਦੇ ਆ। ਉਹ ਦੂਰ ਤਾਂ ਹੋਣ ਨੂੰ ਪੈਂਦੇ ਆ ਵੀ ਇਹ ਤੋਂ ਦੂਰ ਹੋ ਜਾਈਏ, ਪਰ ਉਹ ਆਪ ਹੀ ਦੂਰ ਕਰਕੇ ਮੁੜ ਕੇ ਇੱਥੇ ਸਤ ਸੰਗਤ ਕਰਨੀ, ਮੁੜ ਕੇ ਫਿਰ ਉਹੀ ਕੰਮ। ਤੇ ਫਿਰ ਸਤਿਗੁਰੂ ਕਹਿੰਦੇ ਭਾਈ ਇਹ ਦੂਰ ਨਹੀਂ ਕਰਨਾ ਚਾਹੁੰਦਾ, ਇਹਦਾ ਨਾਲ ਹੀ ਰੱਖਣਾ ਚਾਹੁੰਦਾ। ਸੋ ਗੁਰੂ ਕੇ ਪਿਆਰਿਓ, ਗੁਰੂ ਦੀਆਂ ਗੱਲਾਂ ਸੁਣ ਕੇ, ਗੁਰੂ ਦੀਆਂ ਬਾਤਾਂ ਸੁਣ ਕੇ, ਗੁਰੂ ਦੀ ਬਾਤ ਸੁਣ ਕੇ ਉਹਨੂੰ ਕਮਾਉਣਾ, ਉਹਦੇ ਨਾਲ ਤੁਰਨਾ, ਉਹਦੇ ਨਾਲ ਜੁੜਨਾ। ਜਦੋਂ ਜੁੜ ਗਏ ਫਿਰ ਸਭੇ ਸਾਇ ਸਭੇ ਕਾਜ ਸੁਹੇਲੜੇ ਥਈਏ, ਜਨ ਨਾਨਕ ਸਤਿਗੁਰ ਤੁਠਾ। ਸਾਰੇ ਕਾਜ ਸੁਹੇਲੜੇ ਹੋ ਜਾਣਗੇ, ਸਾਰੇ ਕਾਜ ਆਪਣੇ ਆਪ ਹੀ।